ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ ਉਹ ਵੀ ਨਹੀਂ ਹੈਗਾ ਸੀਗਾ ਔਰ ਚਾਂਦੀ ਵਗੈਰਾ ਵੀ ਸੀਗੀ ਉਹ ਵੀ ਨਹੀਂ ਹੈਗੀ ਥੋੜੇ ਕੁਝ ਸੀਗਾ 골드 ਦੇ ਵਿੱਚ ਸਰਹਾਰ ਸੀਗੇ ਚੈਨਾ ਸੀਗੀਆਂ ਅੰਗੂਠੀਆਂ ਸੀਗੀਆਂ ਕਮ ਸੇ 9 ਤੋਲੇ 9 ਤੋਂ 12 ਤੋਲੇ ਦਾ ਸਮਾਨ ਸੀ ਚਾਂਦੀ ਦਾ ਹੈਗਾ ਸੀ 30 ਤੋਲੇ ਚਾਂਦੀ ਸੀਗੀ ਸਰ ਉਹਨਾਂ ਚੋਂ ਕੁਝ ਵੀ ਨਹੀਂ ਪਰ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਆਮ ਲੇ ਨੂੰ ਉਹ ਲੋਕ ਤੋੜ ਕੇ ਨਾਲ ਸੋਨਾ ਤੇ ਸਾਰਾ ਚਾਂਦੀ ਸੀ ਕਿ ਉਹ ਮੈਂ ਡੱਬੇ ਚ ਪਾਈ ਸਟੀਲ ਵਾਲੇ ਚ ਆ ਰੋਸ਼ ਉਦੋਂ ਚ ਆਇਆ ਇਹਦੇ ਚ ਚਾਪੀ ਪਈ ਆ ਸਾਰੇ ਪਾਸੋਂ ਆ ਜੀ ਕੋ ਸ਼ਾਮ ਪੀ ਕੋ ਸ਼ਾਮ ਸ਼ੂਕ ਪੀ ਜੀ ਸਾਰਾ ਇਹ ਚ ਕੱਢ ਕੇ ਲੈ ਗਏ ਪੰਜ ਸ਼ਾਮ ਪੀ ਵਗੈਰਾ ਲੈ ਗਏ ਇਹਦੇ ਰੌਡ ਉਤ ਪਾਇਆ ਉਹ ਸਾਰਾ ਤੋੜ ਕੇ ਪਰ ਇਹਦੇ ਵਿੱਚ ਉਹਦਾ ਜਿੰਦਾ ਉਹਦਾ ਨਹੀਂ ਗਾ ਮੈਂ ਐਂ ਤੋੜ ਕੇ ਰੌਡ ਆਉ ਕਰਤਾ ਐਂ ਬਿੰਗਾ ਕਰਤਾ ਜੀ ਜੋ ਆਇਆਗਾ ਕੋਈ ਗਰੌੜ ਕੋਈ ਸ਼ੋਰ ਉਦੋਂ ਵੱਲ ਚਾਹੇ ਕੰਮ ਮੇਰੇ ਵਿੱਚ ਆ ਗਈ ਇਹ ਸਾਰਾ ਇਹ ਕੰਮ ਕਰਦਾ ਹਾਂ ਜੀ ਕੀ ਨਾਮ ਹੈ ਜੀ ਸਿਮਰਨਜੀਤ ਕੌਰ ਜੀ ਤੁਹਾਡੀ ਘਰੇ ਵੀ ਚੋਰੀ ਹੋ ਗਈ ਹਾਂਜੀ ਸਾਰੀ ਗੱਲ ਦੱਸੋ ਜੀ ਕਿਸ ਤਰ੍ਹਾਂ ਘਟਨਾ ਵਾਪਰੀ ਹੈ ਕੀਵੇਂ ਹੋਇਆ ਸਰ ਮੈਂ ਦਿੱਲੀ ਗਈ ਹੋਈ ਸੀ ਜਿੰਮੀ ਮੈਨੂੰ 5:30 ਵਜੇ ਮੇਰੀ ਦਰਾਨੀ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਚੋਰੀ ਹੋ ਗਈ ਹੈ ਵੀ ਤੂੰ ਆ ਜਾ फटाफट ਤਾਂ ਮੈਂ ਸਰ ਉੱਥੋਂ ਜਦੀ ਚੱਲ ਪਈ ਹੈਗੀ ਆ 2 ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀ ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ ਉਹ ਵੀ ਨਹੀਂ ਹੈਗਾ ਸੀਗਾ ਔਰ ਚਾਂਦੀ ਵਗੈਰਾ ਵੀ ਸੀਗੀ ਉਹ ਵੀ ਨਹੀਂ ਹੈਗੀ ਕੀ ਕੁਛ ਸੀਗਾ 골ਡ ਦੇ 골ਡ ਦੇ ਵਿੱਚ ਸਰਹਾਰ ਸੀਗੇ ਚੈਨਾ ਸੀਗੀਆਂ ਅੰਗੂਠੀਆਂ ਸੀਗੀਆਂ ਘੱਟੋ ਘੱਟ 9 ਤੋਲੇ 9 ਤੋਂ 12 ਤੋਲੇ ਦਾ ਸਮਾਨ ਸੀ ਚਾਂਦੀ ਦਾ ਹੈਗਾ ਸੀ 30 ਕਿ ਤੋਲੇ ਚਾਂਦੀ ਸੀਗੀ ਸਰ ਉਹਨਾਂ ਚੋਂ ਕੁਛ ਵੀ ਨਹੀਂ ਪਰਸ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ ਸਾਰਾ ਸਮਾਨ ਲੈ ਗਏ ਹਾਂਜੀ ਸਾਰਾ ਸਮਾਨ ਲੈ ਗਏ ਸਰ ਕਾਰਵਾਈ ਕੋਈ ਹੋ ਰਹੀ ਸਰ ਕਾਰਵਾਈ ਨਹੀਂ ਹੋ ਰਹੀ ਹੈਗੀ ਮੈਂ ਅੱਜ ਵੀ ਫੋਨ ਕਰਿਆ ਸੀਗਾ ਤਾਂ ਉਹ ਬਸ ਐਂ ਕਹਿ ਰਹੇ ਨੇ ਅਸੀਂ ਲੱਗ ਰਹੇ ਆ ਜੀ ਕਰਾਂਗੇ ਜੀ ਮੈਨੂੰ ਇੱਕ ਸ਼ੱਕ ਦੇ ਆਧਾਰ ਤੇ ਮੈਂ ਕਿਹਾ ਸੀ ਵੀ ਉਹਨੂੰ ਪੜਿਆ ਜਾਵੇ ਉਹ ਵੀ ਸਰ ਚੱਕੀਆਂ ਦੀਆਂ ਹੈਗਾ ਉਹਨਾਂ ਨੂੰ ਵੀ ਮੰਗ ਸਰ ਇਹੀ ਕਰਦੀਆਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ ਮੇਰਾ ਮੇਰਾ ਤਾਂ ਸਾਰਾ ਕੁਝ ਹੀ ਚਲਾ ਗਿਆ ਹੈਗਾ ਜਿਸ ਤਰ੍ਹਾਂ ਦਾ ਮਾਹੌਲ ਹੈ ਕਿਸ ਤਰ੍ਹਾਂ ਨਜ਼ਰ ਆ ਰਿਹਾ ਮਾਹੌਲ ਤੁਸੀਂ ਸਰ ਮਾਹੌਲ ਬਹੁਤ ਹੀ ਜ਼ਿਆਦਾ ਦਿਨ ਦਿਹਾੜੇ ਇਹੋ ਜਿਹਾ ਕੁਝ ਹੋਈ ਜਾਂਦਾ ਹੈਗਾ ਸਰ ਫਿਰ ਕੋਣ ਜਿੰਨਾਂ ਦੇ ਘਰੇ ਬੰਦੇ ਨਾ ਹੋਣ ਘਰੇ ਫਿਰ ਉਹ ਬਸ ਜਨਾਨੀਆਂ ਤਾਂ ਸੇ ਬੈ ਹੀ ਨਹੀਂ ਬਿਲਕੁਲ ਕੀ ਨਾਮ ਹੈ ਬਈ ਜੀ ਕਿੱਥੇ ਘਟਨਾ ਹੋਈ ਹੈ ਇਹ ਕਿੰਨਾ ਨੁਕਸਾਨ ਹੋ ਗਿਆ ਸਾਰੀ ਗੱਲ ਇਹ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਸਨ ਆਫ ਜਰਨੈਲ ਸਿੰਘ ਇਹ ਗਾਮੜੀ ਰੋਡ ਦੜਬਾ ਐਕਸਚੇਂਜ ਜਿਹੜਾ ਬੀਐਸਨਾਂ ਟੈਲੀਫੋਨ ਐਕਸਚੇਂਜ ਹੈ ਉਹਦੇ ਪਿੱਛੇ ਘਰ ਨਹੀਂ ਆਪਣੇ ਖੇਤਾਂ ਦੇ ਵਿੱਚ ਰਾਤ ਨੂੰ 12 ਵਜੇ ਤੋਂ ਬਾਅਦ ਚੋਰੀ ਹੋਈ ਹੈਗੀ ਇਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ ਲੋਕ ਲੱਗੇ ਹੋਏ ਸੀਗੇ ਲੋਕ ਤੋੜੇ ਨੇਗੇ ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਤੇ ਚਾਂਦੀ ਲੈ ਕੇ ਸਾਰਾ ਚੱਕ ਕੇ ਤਕਰੀਬਨ ਹੋਊਗਾ 10-12 ਤੋਲੇ ਸੋਨਾ 25-30 ਤੋਲੇ ਹੋ ਗਈ ਚਾਂਦੀ ਉਥੋਂ ਚਾਂਦੀ ਉਹ ਚੱਕੀ ਆਈ ਪੇਟੀਆਂ ਤੋੜੀਆਂ ਨਹੀਂਆਂ ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ ਰਾੜਾਂ ਪਾਈਆਂ ਕੀ ਪਾਈਆਂ ਨੇ ਉਹਨਾਂ ਨੇ ਇਹ ਤੋੜ ਕੇ ਦੂਜੇ ਕਮਰੇ ਚ ਭੱਜ ਚਲੇ ਗਏ ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਐ ਨਕਦਾ ਸੀ ਖੇਤ ਦੇ ਵਿੱਚ ਰਹਿੰਦੇ ਸੀ ਪੈਸੇ ਘਰੇ ਰੱਖਦੇ ਨਹੀਂ ਸੀਗੇ ਤਾਂ ਕਰਕੇ ਪੈਸੇ ਉਹਨਾਂ ਦੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਸਿਵੋਨਾ ਸਾਰਾ ਚਲਾ ਗਿਆ ਚਾਂਦੀ ਸਾਰੀ ਚਲੀ ਗਈ ਆਹ ਕਮਰੇ ਦੇ ਵਿੱਚ ਅਸੀਂ ਪਏ ਸੀਗੇ ਸਾਰਾ ਪਰਿਵਾਰ ਕਿਉਂਕਿ ਲਾਈਟ ਚਲੀ ਗਈ ਸੀ ਉਦੋਂ ਤੇ ਅਸੀਂ ਵੀ ਸਾਨੂੰ ਐ ਸੀ ਇਨਵਰਟਰ ਨਾ ਡਾਊਨ ਹੋ ਜਾਈ ਇੱਕ ਇਸੇ ਕਰਕੇ ਅਸੀਂ ਇੱਕ ਕਮਰੇ ਦੇ ਵਿੱਚ ਪੱਖਾ ਲਾ ਕੇ ਪਏ ਸੀਗੇ ਰਾਤ ਦੀ ਘਟਨਾ ਸਰ ਰਾਤ ਦੀ ਘਟਨਾ ਸਰ ਤੇ ਫਿਰ ਉਹਦੇ ਵਿੱਚ ਅਸੀਂ ਪਏ ਜਦੋਂ ਰਾਤ ਨੂੰ ਵੈਸੇ ਨੀਂਦ ਤਾਂ ਛੇਤੀ ਆਉਂਦੀ ਨਹੀਂ 10 11 ਦਾ ਅਸੀਂ ਉਹੀ ਪਏ ਬੱਜ ਗਏ ਉਦੋਂ ਵਿੱਚ ਪਤਾ ਨਹੀਂ ਕਿਵੇਂ ਨੀਂਦ ਆਈ ਆਈ ਤਾਂ ਸਾਨੂੰ ਕੁਝ ਸੁਣਿਆ ਆ ਗਿਆ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਗਿਆ ਉਹ ਸੱਚੇ ਵਿੱਚ ਸਾਡਾ ਪਰਲਾ ਗੇਟ ਖੁੱਲ੍ਹਾ ਸੀਗਾ ਜਾਲੀ ਵਾਲਾ ਵੀ ਖੁੱਲ੍ਹਾ ਸੀ ਤੂੰ ਦੂਜਾ ਉਹ ਖੁੱਲਾ ਹੀ ਸਾਡਾ ਹਵਾ ਉਹਨੂੰ ਤੇ ਅਸੀਂ ਫਿਰ ਸਾਨੂੰ ਨਹੀਂ ਪਤਾ ਲੱਗਿਆ ਸਾਨੂੰ ਤਾਂ 5 ਵਜੇ ਉੱਠ ਕੇ ਜਦੋਂ ਅਸੀਂ ਮੱਝਾ-ਮੁੰਝਾ ਬੰਨਣ ਲੱਗੇ ਚਾਹ ਕਰਕੇ ਅੰਦਰ ਬਟਣ ਲੱਗੇ ਫਿਰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਵੀ ਹੈ ਕਿੰਨਾ ਕੁ ਨੁਕਸਾਨ ਜਿਹੜਾ ਹੈ ਕਿੰਦੀ ਕੀਮਤ ਦਾ ਨੁਕਸਾਨ 8-10 ਲੱਖ ਦਾ ਤਾਂ ਹੋਈ ਗਈ ਨੁਕਸਾਨ ਜੀ ਰਪੋਰਟ ਕਰਾਈ ਹੈ ਹਾਂ ਜੀ ਰਪੋਰਟ ਕਰਾਈ ਸੀ ਐਸਆਈ ਸਾਹਿਬ ਵੀ ਆਏ ਸੀ ਐਸਐਚਓ ਸਾਹਿਬ ਵੀ ਆਏ ਸੀ ਉਹ ਸਾਰਾ ਮੌਕਾ ਦੇਖ ਕੇ ਚਲੇ ਗਏ ਤੇ ਪਰ ਵੀ ਮਤਲਬ ਟਰੇਸਟ ਕੋਈ ਕੁਝ ਕਰ ਇਕੱਲੇ ਗਏ ਪਰ ਮੌਕਾ ਦੇਖ ਕੇ ਚਲੇ ਗਏ ਸਾਰਾ ਪਤਨਾ ਰੋਡ ਦੇ ਕੈਮਰੇ ਚੱਕਰ ਨੇ ਛੱਕੇ ਹਾਲਤ ਦੇ ਵਿੱਚ ਸਾਨੂੰ ਬਾ ਪੰਜ ਬੰਦੇ ਵੀ ਪਤਾ ਲੱਗੇ ਨੇ ਤਿੰਨ ਮੋਟਰਸਾਈਕਲਾਂ ਤੇ ਉਹ ਅੱਜ ਐਸਐਸਓ ਸਾਹਿਬ ਨੇ ਕਿਹਾ ਹੈਗਾ ਵੀ ਤੁਹਾਡਾ ਦੇਖਦੇ ਆਂ ਅਸੀਂ ਉਹ ਅੱਜ ਕੈਮਰੇ ਦੁਆਰਾ ਟਰੇਸ ਕਰਕੇ ਗਾਮਲੀ ਰੋਡ ਤੱਕ ਉਹ ਬੰਦੇ ਫੜਨ ਦੇ ਵਿੱਚ ਕਹਾਂਗੇ ਕਹਿੰਦੇ ਨੇ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਇਹਦਾ ਪ੍ਰਸ਼ਾਸਨ ਨੂੰ ਵੀ ਇਹੀ ਲੱਗਦਾ ਤੁਹਾਨੂੰ ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਇਹਦੇ ਉੱਪਰ ਕੋਈ ਗੌਰ ਕਰਕੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਰਤਨ ਵੀ ਭਾਂਡੇ ਵਗੈਰਾ ਛੇੜੇ ਨੇ ਉਹਨਾਂ ਨੇ ਭਾਈ ਪਾਣੀ ਪੀ ਕੇ ਵੀ ਉਹ ਨਹੀਂ ਪ੍ਰਸ਼ਾਸਨ ਨੇ ਇੰਨਾ ਨਹੀਂ ਮਤਲਬ ਕਰ ਰਿਹਾ ਹੈਗਾ ਉਹ ਸਾਨੂੰ ਕਹਿ ਰਿਹਾ ਕਹਿੰਦਾ ਤੁਸੀਂ ਸੁੱਤੇ ਕਿਵੇਂ ਪਏ ਰਹੇ ਪ੍ਰਸ਼ਾਸਨ ਬਾਾਰ-ਬਾਰ ਸਾਨੂੰ ਕਹਿ ਰਿਹਾ ਤੁਸੀਂ ਵੀ ਪਏ ਰਹੇਗੇ ਯਾਰ ਤੁਹਾਡੇ ਕੋਲ ਚੋਰੀ ਹੋ ਗਈ ਹੁਣ ਅਸੀਂ ਅਟਾ ਕਹਿੰਦਾ ਜੀ ਕਰਦਾ ਸੀ ਵੀ ਇੰਨਾ 8.10 ਲੱਖ ਰੁਪਇਆ ਦਾ ਆਪਾਂ ਲਾਸ ਕਰਾਈਏ ਕੋਈ ਪੁਲਿਸ ਕੋਈ ਗਸ਼ਤ ਵਗੈਰਾ ਕੋਈ ਹੋਰ ਕਰਦੀ ਐ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਜੀ ਉਹ ਗਸ਼ਤ ਕਰਦੀ ਐ ਕਿਉਂਕਿ 12:00 ਬਜ ਕੇ 13 ਮਿੰਟ ਦੇ ਉਹ ਕੈਮਰੇ ਉੱਥੋਂ ਜਿਹੜਾ ਉੱਥੇ ਕੈਮਰੇ ਵੀ ਲੱਗੇ ਐ ਇੱਥੋਂ ਉਹ ਊੜ ਇਦਾਂ ਸੱਡਰ ਦੇਖ ਕੇ ਵੀ ਗਏ ਨੇ ਹੁਣ ਸਾਨੂੰ ਨਹੀਂ ਪਤਾ ਵੀ ਉਹੀ ਸੀ ਕਿ ਚੋਰ ਕੋ ਹੋ ਰਹਾ ਪਰ ਉਹ ਵੀ ਦੇਖੋ ਉਹ ਵੀ ਸ਼ੱਕੀ ਨਹੀਂ ਜੋ ਐ ਰਾਤ ਨੂੰ ਘੁੰਮ ਰਹੇ ਨੇਗੇ ਕਦੇ ਕਿਤੇ ਖੜ ਗਏ ਕਦੇ ਕਿਤੇ ਖੜ ਗਏ ਸ਼ਰਮ ਦੇ ਮੇਸਟਰਾਂ ਚੋਰੀਆਂ ਹੋ ਗਈਆਂ ਨੇ ਮਾਹੌਲ ਨੂੰ ਬਣੇ ਬਹੁਤ ਗੰਦਾ ਜੀ ਬਹੁਤ ਸਾਨੂੰ ਸਮਝ ਨਹੀਂ ਆ ਰਹੀ ਕਿ ਹੁਣ ਆ ਟਾਈਮ ਬੱਚਾ ਦਾ ਕਿਵੇਂ ਸਟੱਡੀ ਕਿਵੇਂ ਕਰਾਵਾਂਗੇ ਜਦੋਂ ਆ ਚੋਰੀਆਂ ਹੋ ਗਈਆਂ ਸੀ ਇਹਨੂੰ ਭਰਨ ਵਾਸਤੇ ਬਹੁਤ ਟਾਈਮ ਲੱਗ ਜੂਗਾ 2 ਸਾਲ ਸਾਨੂੰ ਇਹ ਹੀ 8-10 ਲੱਖ ਰੁਪਏ ਇਕੱਠਾ ਕਰਨ ਦੇ ਲੱਗ ਜੂਗਾ ਫਸਲ ਦੇ ਵਿੱਚ ਇੰਨਾ ਕਿੰਨਾ ਕੁ ਬਚਦਾ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਬੰਦੇ ਜਲਦ ਤੋਂ ਜਲਦ ਬਰਾਮਦੀ ਕਰਕੇ ਬੰਦੇ ਲੱਭ ਕੇ ਸਾਨੂੰ ਸਾਡਾ ਸੋਨਾ ਵਾਪਸ ਦਿੱਤਾ ਜਾਵੇ ਕੀ ਨਾਮ ਹੈ ਮੇਰਾ ਨਾਮ ਹਿੰਦਰ ਸਿੰਘ ਹੈ ਤੇ ਜਸਪਾਲ ਮੇਰਾ ਦੋਸਤ ਹੈਗਾ ਇਹਨਾਂ ਦੇ ਘਰ ਚੋਰੀ ਹੋਈ ਹੈ ਦੇਖੋ ਸਭ ਤੋਂ ਵੱਡੀ ਨਿਰਾਸ਼ਾ ਮੈਂ ਪ੍ਰਸ਼ਾਸਨ ਦੀ ਕਹੂੰਗਾ ਹੁਣ ਇਹਨਾਂ ਦੇ ਕਰ ਲਲ ਉਹਨਾਂ ਦੇ ਪੈਰ ਛੱਪੇ ਪਏ ਨੇਗੇ ਭਾਂਡਿਆਂ ਦੇ ਹੱਥ ਛੱਪੇ ਪਏ ਨੇਗੇ ਉਹ ਕੋਈ ਕੁਝ ਟ੍ਰੇਸ ਨਹੀਂ ਕਰਿਆ ਉਲਟਾ ਇਹਨਾਂ ਦੀ ਪੁਲਿਸ ਵਾਲੇ ਗਰਮ ਹੋਈ ਜਾਂਦੇਗੇ ਵੀ ਤੁਹਾਨੂੰ ਪਤਾ ਹੀ ਲੱਗਿਆ ਸੁੱਤੇ ਪਿਓ ਕੌਣ ਗੌਰ ਕਰੂਗਾ ਘਰ ਦੀ ਜੇਬ ਉਹ ਤੇ ਵੀ ਮੜਾ ਹਾਲ ਆ ਵੀ ਇਹ ਪ੍ਰਸ਼ਾਸਨ ਨੂੰ ਚਿੰਦਾਗਾ ਵੀ ਆ ਕੇ ਇਹਦੀ ਤਹ ਤੱਕ ਜਾਣ ਇਹਨਾਂ ਨੇ ਤਿੰਨ ਦਿਨ ਹੋ ਗਏ ਨਾ ਦਾ ਗਲਾਸਾਂ ਦੇ ਹੱਥ ਲਾਇਆ ਤਾਂਸਲੇ ਦੇ ਪੈਰ ਛਪੇ ਹੋਇਆ ਨਾ ਉਹ ਨੂੰ ਹੱਥ ਲਾਏਗਾ ਉਹ ਚੈੱਕ ਕਰਨ ਜਿਵੇਂ ਹੁੰਦਾ ਹੀ ਹੈਗਾ ਸਾਰਾ ਹਾਂ ਤਾਂ ਉਹ ਜਿਹੜੀ ਹੁੰਦੀ ਹੈ ਟੀਮ ਆ ਕੇ ਆਪਦਾ ਚੈੱਕ ਕਰੇ ਪਤਾ ਲੱਗੂਗਾ ਬਾਇਓਮੈਟ੍ਰਿਕ ਦਾ ਪਤਾ ਲੱਗ ਹੀ ਜਾਣਾਗਾ ਵੀ ਕੀ ਦੇ ਹੈਗੇ ਤੇ ਬਾਕੀ ਕੋਈ ਕਾਰਵਾਈ ਨਹੀਂ ਹੋ ਰਹੀ ਉਲਟਾ ਜਿੰਨੇ ਕੈਮਰੇ ਆ ਜੋ ਪੜਤਾਲ ਕਰ ਰਿਹਾ ਇਹ ਮੁੰਡਾ ਆਪ ਲਾ ਲੋ ਵੀ ਅਸੀਂ 2-4 ਮੁੰਡੇ ਦੇ ਯਾਰ ਦੋਸਤ ਹੈਗੇ ਨੇ ਨਾਲ ਜਾ ਕੇ ਇਹ ਆਪ ਚੈੱਕ ਕਰ ਰਿਹਾਗਾ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗੇ ਨਾਲ ਮਾਹੌਲ ਬਹੁਤ ਮਾੜਾ ਹੈਗਾ ਬਾਈ ਇਹ ਸਰਕਾਰ ਪ੍ਰਸ਼ਾਸਨ ਨੂੰ ਚਾਹੀਦਾਗਾ ਪੱਕੀਆਂ ਡਿਊਟੀਆਂ ਲਾਉਣ ਬਜ਼ਾਰਾਂ 'ਚ ਸਾਰੀ ਰਾਤ ਦੀ ਗਸ਼ਤ ਚਾਹੀਦੀ ਹੈਗੀ ਹੁਣ ਜਿਵੇਂ ਮੁੰਡਾ ਦੱਸ ਰਿਹਾਗੇ ਕੈਮਰੇ 'ਚ ਦੇਖਿਆਗਾ ਡੇਢ ਤੋਂ 2 ਘੰਟੇ ਤੋਂ ਸੜਕ ਦੀ ਕਿਤੇ ਦਿੰਦੇ ਫਿਰ ਕੀ ਹੈਗੇ ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈਗਾ ਵੀ ਕੌਣ ਹੈਗਾ ਵੀ ਕਿੱਥੇ ਫਿਰਦੇ ਹੋਗੇ ਕੈਮਰੇ ਬਜਾਰਾਂ 'ਚ ਵੀ ਲੱਗੇ ਹੋਏ ਹੈਗੇ ਘੱਟੋ ਘੱਟ ਜੇ ਜ਼ਿਆਦਾ ਨਹੀਂ 2-4 ਮਲਾਜ਼ਮ ਦਾ ਚੌਂਕ 'ਚ ਖੜਨ ਦੀ ਚਿੰਗ ਹੈਗੇ ਨੁਕਸਾਨ ਬਈ 8 ਕਮ ਸੇ ਕਮ 8 ਤੋਂ 9 ਲੱਖ ਰੁਪਏ ਦਾ ਨੁਕਸਾਨ ਆ ਨਾ। ਕੋਈ ਕਿ ਬਿਰਪੋ ਦੇ ਵਿੱਚ ਚੋਰੀ ਦੀ ਘਟਨਾ ਹੋਈ ਹੈ ਜਿਹਦੇ ਵਿੱਚ ਗਹਿਣੇ ਵਗੈਰਾ ਚੋਰੀ ਹੋਏ ਨੇ ਕਾਫੀ ਵੱਡੀ ਤਵਾਂ ਹੈ। ਕੀ ਮੈਟਰ ਹੈ ਕੀ ਕਾਰਵਾਈ ਹੋਈ ਹੈ? ਮਤੀ ਪੰਜ ਦੇ 6 ਦੀ ਰਾਤ ਨੂੰ ਇੱਥੇ ਚੋਰੀ ਹੋਈ ਹੈ ਜਿੱਤੇ ਸਿਮਰਨਜੀਤ ਕੌਰ ਲੇਡੀ ਜੋ ਆਪਣੇ ਪੇਕੇ ਦਿੱਲੀ ਗਈ ਹੋਈ ਸੀ। ਜਿਸ ਨੂੰ ਦੀ ਦਰਾਨੀ ਨੇ ਦੱਸਿਆ 6 ਤਰੀਕ ਨੂੰ ਕਿ ਵੀ ਉਹਦੇ ਕਮਰੇ ਦੇ ਜਿੰਦੇ ਟੁੱਟੇ ਹੋਏ ਨੇ ਜਦੋਂ ਉਹਨੇ ਆਣ ਕੇ ਦੇਖਿਆ ਤਾਂ ਉਹਦੇ 10 ਟੋਲੇ ਸੋਨਾ ਤੇ ਚਾਂਦੀ ਉਹ ਚੋਰੀ ਹੋਏ ਹੋਏ ਸੀ ਜਿਸ ਤੇ ਸਿਮਰਜੀਤ ਕੌਰ ਦਾ ਬਿਆਨ ਲੈ ਕੇ ਐਫਆਈਆ ਦਰਜ ਕਰ ਦਿੱਤੀ ਗਈ ਹੈ ਤੇ ਅਗਲੇ ਸਰਾਕ ਅਸੀਂ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਚੋਰਾਂ ਨੂੰ ਪ੍ਰੈਸ ਕਰ ਲਿਆ ਜਾਏਗਾ ਹਾਂਜੀ ਅਨਨੋਨ ਬੰਦੇ ਦੇ ਕਾਤੂਰੀ ਕੋਈ ਸੀਸੀਟੀਵੀ ਚੈਕਿੰਗ ਕੀਤੀ ਵੀ ਜੇ ਕੁਝ ਮਿਲੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਸਾਨੂੰ ਕੁਝ ਸੂਚਨਾ ਮਿਲੇ ਰਹੀ ਹੈ ਅਸੀਂ ਬਾਅਦ ਵਿੱਚ ਦੱਸਾਂਗੇ ਕਿ ਅੰਦਰ ਜੋ ਟਰੇਸ ਹੋ ਗਿਆ ਤੇ ਤਫ਼ਤੀਸ਼ ਜਾਰੀ ਹੈ। ਮਤਲਬ ਜੀ ਕਿ ਉਹ ਪਿਆ ਜਾ ਰਿਹਾ ਕੋਈ ਸ਼ੱਕ ਵੀ ਹੈ ਜੀ ਉਹਨਾਂ ਦਾ ਵੀ ਨਾਮ ਦਿੱਤਾ ਜਾ ਰਿਹਾ। ਹਾਂ ਉਹਦੀ ਵੀ ਅਸੀਂ ਲੇਡੀਜ਼ ਦਾ ਉਹਨਾਂ ਦੇ ਨਪਰਾ ਨਹੀਂ ਸੀ ਜਿਹਨੂੰ ਉਹਦੇ ਦਿੱਲੀ ਜਾਣਾਰੇ ਪਤਾ ਸੀ ਤੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਕੋਈ ਮਿਲੇ ਨਹੀਂ ਜਿਹਨੂੰ ਕੋਈ ਬੰਦੇ ਪੇਸ਼ੀ ਤੇ ਨਹੀਂ ਅਸੀਂ ਹੋ ਜੇ ਉਹਦਾ ਫਿਰ ਟੈਕਨੀਕਲੀ ਤੌਰ ਤੇ ਚੈੱਕ ਕਰ ਰਹੇ ਹਾਂ। ਅੱਛਾ ਜਿਸ ਤਰ੍ਹਾਂ ਸਾਰੇ ਚੋਰੀ ਖਮੀ ਹੋ ਗਿਆ ਜੀ ਮੌਕੇ ਤੇ ਕੋਈ ਪ੍ਰੰਤਰੀ ਵਿਭਾਲ ਦੀ ਟੀਮ ਦਾ ਕੋਈ ਹੋਰ ਨਹੀਂ ਮਿਲਾਈ ਦੀ ਜਿਸ ਦਾ ਉਹ ਬਕਤਰਾ ਤੇ ਨਿਸ਼ਾਨ ਹੋਵੇ ਉਹ ਵੀ ਉਹ ਵੀ ਲੈਣੇ ਜੀ। ਅੱਛਾ ਹਾਂ ਜੀ। ਅ ਤਰ ਬੜੀਆਂ ਚੀਜ਼ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ ਕੋਈ ਤਰ ਤੀ ਗਾਸਤ ਵਗੈਰਾ ਨਹੀਂ ਹੋ ਰਿਹਾ ਸ਼ਹਿਰ ਦੇ ਵਿੱਚ ਨਹੀਂ ਗਾਸਤ ਹੈ ਜੀ ਰਾਤ ਨੂੰ ਗਾਸਤ ਵਧਾਈ ਗਈ ਹੈ ਅਸੀਂ ਇੱਕ ਪੀਸੀਆਰ ਹੈ ਉਹਨੂੰ ਵੀ ਸਚਾਲੂ ਰੂਪ ਨਾਲ ਚਾਲੂ ਕੀਤਾ ਗਿਆ ਤੇ ਇਹਦੇ ਤੇ ਨੱਥ ਪਾਈ ਜਾ ਜੀ ਕੋਈ ਉਸ ਵੀ ਮਾਜਮਲ ਕਮੀ ਵੀ ਨਹੀਂ ਹੈ ਜੀ ਠੀਕ ਹੈ ਜੀ ਬੰਦ ਕੇ ਨਾ ਜਾਣੀ ਕਮੀ ਹੈ ਤੇ ਠੀਕ ਹੈ